ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਪੁਰਬ ਦਿਹਾੜਾ ਕਚਹਿਰੀ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ ਹੈ, ਜਿਹਦੀ ਲਾਈਵ ਤਸਵੀਰਾਂ ਅਸੀਂ ਕਚਹਿਰੀ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ।
ਐਡਵੋਕੇਟ ਸਿਮਰਨਜੀਤ ਕੌਰ ਹੈ।
ਹਾਂਜੀ, ਤੇ ਅੱਜ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਬਾਰੇ ਕੀ ਕਹਿਣਾ ਤੁਸੀਂ ਜੀ?
ਬਾਬਾ ਦੀਪ ਸਿੰਘ ਜੀ ਸਾਡੇ ਜਿਹੜੇ ਸਿੱਖਾਂ ਦੇ ਦਮਦਮੀ ਟਕਸਾਲ ਆ, ਉਹਨਾਂ ਦੇ ਪਹਿਲੇ ਮੁਖੀ ਹੋਏ ਸਨ ਤੇ ਇਹਨਾਂ ਦੀ ਸ਼ਹਾਦਤ ਜਿਹੜੀ ਆ ਸਭ ਤੋਂ ਲਾਸਾਨੀ ਸ਼ਹਾਦਤ ਹੈਗੀ ਆ, ਕਿਉਂਕਿ ਇਹ ਅਨੋਖੇ ਸਿੱਖ ਹੋਏ ਹਨ ਜਿਨ੍ਹਾਂ ਨੇ ਕਿ ਆਪਣਾ ਸਿਰ ਤਲੀ ਤੇ ਧਰ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕੀਤਾ ਸੀ। ਔਰ ਕਿਉਂਕਿ ਉਹਨਾਂ ਨੇ ਬਚਨ ਹੀ ਕੀਤਾ ਸੀ ਕਿ ਮੈਂ ਆਪਣਾ ਜਿਹੜਾ ਸੀਸ ਆ ਉਹ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹੀ ਭੇਟ ਕਰਾਂਗਾ, ਪਰ ਕਿ ਜਦੋਂ ਜੰਗ ਚੱਲ ਰਹੀ ਸੀ ਕਿ ਬਾਬਾ ਜੀ ਦਾ ਜਿਹੜਾ ਸੀਸ ਸੀ ਮਤਲਬ ਕਿ ਪਹਿਲਾਂ ਹੀ ਕੱਟ ਚੁੱਕਿਆ ਸੀ ਤੇ ਉਹ ਜਿਹੜਾ ਉੱਥੇ ਉਸ ਥਾਂ ਤੇ ਮੌਜੂਦ ਨਹੀਂ ਸਨ। ਪਰ ਫਿਰ ਵੀ ਇੱਕ ਸਿੱਖ ਨੇ ਆ ਕੇ ਉਹਨਾਂ ਨੂੰ ਕਿਹਾ, ਬਾਬਾ ਜੀ, ਤੁਸੀਂ ਤਾਂ ਮਤਲਬ ਵਚਨ ਲਿਆ ਸੀ ਕਿ ਮੈਂ ਆਪਣਾ ਜਿਹੜਾ ਸੀਸ ਆ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕਰਾਂਗਾ ਤੇ ਹੁਣ ਇਹ ਕੀ ਹੋ ਗਿਆ? ਫਿਰ ਬਾਬਾ ਜੀ ਜਦੋਂ ਖੜ ਉੱਠੇ, ਉਹਨਾਂ ਨੇ ਕਿਹਾ ਕਿ ਜਿਹੜਾ ਇੱਕ ਸਿੱਖ ਆ ਉਹਨੇ ਜੋ ਵਚਨ ਕੀਤਾ ਵਾ ਉਹ ਪੂਰਾ ਹੋਵੇਗਾ, ਜ਼ਰੂਰ ਪੂਰਾ ਹੋਵੇਗਾ। ਫਿਰ ਬਾਬਾ ਜੀ ਨੇ ਆਪਣਾ ਜਿਹੜਾ ਸੀਸ ਆ ਉਹ ਖੱਬੇ ਹੱਥ ਦੀ ਤਲੀ ਤੇ ਤੇ ਇੱਕ ਹੱਥ ਤੇ ਤਲਵਾਰ ਨਾਲ ਜੋ ਦੁਸ਼ਮਣਾਂ ਦਾ ਟਾਕਰਾ ਕਰਦੇ ਹੋਏ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜਾ ਬੇਟਾ
ਔਰ ਸਿਮਰਨ ਜੀ ਨੇ ਵੀ ਦੱਸਿਆ ਹੈ, ਗੁਰੂ ਗ੍ਰੰਥ ਸਾਹਿਬ ਬਾਰੇ ਵਿੱਚ ਵੀ ਪੰਕਤੀਆਂ ਇਹਨਾਂ ਦੀਆਂ ਬਹੁਤ ਮਹਾਨ ਲਿਖੀਆਂ ਹੋਈਆਂ ਨੇ। ਬਹੁਤ ਮਹਾਨ ਇੱਕ ਗਿਆਨੀ ਸੀ, ਬਹੁਤ ਵੱਡੇ ਇੱਕ ਯੋਧਾ ਸੀਗੇ। ਔਰ ਇਹ ਉਪਰਾਲਾ ਸਾਡੇ ਐਡਵੋਕੇਟ ਮਨਮੀਤ ਜੀ ਹਮੇਸ਼ਾ ਕਰਦੇ ਆ ਰਹੇ ਹਨ, ਬਹੁਤ ਹੀ ਟਾਈਮ ਤੋਂ ਕਰਦੇ ਆ ਰਹੇ ਹਨ ਕਿ ਜੋ ਕਿ ਸਾਰਿਆਂ ਨੂੰ ਇਹਦੇ ਵਿੱਚ ਸੱਦਾ ਦਿੱਤਾ ਜਾਂਦਾ ਹੈ ਔਰ ਬੁਲਾਇਆ ਜਾਂਦਾ ਹੈ ਔਰ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਦਾ ਸਾਨੂੰ ਮੌਕਾ ਮਿਲਦਾ ਹੈ।
ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜਾ ਅੱਜ ਮਨਾਇਆ ਜਾ ਰਿਹਾ ਹੈ। ਅਸੀਂ ਸਮੂਹ ਐਡਵੋਕੇਟਸ ਨੇ, ਉਪਰਾਲਾ ਸਰਦਾਰ ਮਨਦੀਪ ਸਿੰਘ ਐਡਵੋਕੇਟ ਕਰਦੇ ਆ, ਉਹਨਾਂ ਦੀ ਛਤਰ ਛਾਇਆ ਹੇਠ ਅਸੀਂ ਬਾਬਾ ਜੀ ਦਾ ਜਨਮ ਦਿਹਾੜਾ ਹਰ ਸਾਲ ਮਨਾਉਂਦੇ ਆ ਤੇ ਇਸ ਸਾਲ ਵੀ ਅਸੀਂ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਮੈਂ ਬਾਬਾ ਜੀ ਦੇ ਵੱਲੇ ਇਹੀ ਕਹੂੰਗੀ ਕਿ ਉਹਨਾਂ ਦੀ ਸਿੱਖਿਆ ਜੋ ਹੈਗੀ ਆ ਕਿ ਸੂਰਾ ਸੋ ਪਹਿਚਾਣੀਏ ਜੋ ਲੜੇ ਦੀਨ ਕੇ ਹੇਤ, ਉਸ ਦੇ ਮੁਤਾਬਕ ਹੀ ਸਾਨੂੰ ਸੱਚ ਦੀ ਬਾਂਹ ਫੜਨੀ ਚਾਹੀਦੀ ਹੈ, ਸੱਚ ਦੇ ਕਦਮ ਤੇ ਚੱਲਣਾ ਚਾਹੀਦਾ ਹੈ, ਸੱਚ ਰਹਿਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬੋਲੋ।
ਦੇਖੋ, ਇਹੀ ਮੈਸੇਜ ਹੈਗਾ ਵਾ ਕਿ ਸਭ ਤੋਂ ਪਹਿਲਾਂ ਇਹ ਆਪਣੀ ਕਮਾਈ ਚੋਂ ਦਸਵਾਂ ਨਹੀਂ ਕਿੰਨਾ ਹਿੱਸਾ ਕੱਢ ਕੇ ਲੰਗਰ ਤੇ ਲਾ ਕੇ ਤੇ ਹਰ ਸਾਲ ਹੀ ਬਾਬਾ ਜੀ ਦਾ ਲੰਗਰ ਜ਼ਰੂਰ ਕਰਾਉਣ। ਭਾਵੇਂ ਕੋਈ ਵੀ ਚੀਜ਼ ਦਾ ਆਪਾਂ ਕਰਦੇ ਹਾਂ, ਆਪਣੀ ਕਮਾਈ ਚੋਂ ਕੁਛ ਹਿੱਸਾ ਕੱਢ ਕੇ ਬਾਬਾ ਜੀ ਦੀ ਲੰਗਰ ਵਿੱਚ ਲਾਉਣਾ ਚਾਹੀਦਾ ਹੈ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਆ, ਜੋ ਕਿ ਗਿਆਨ ਆਪਣੇ ਮਾਤਾ ਪਿਤਾ ਕੋਲੋਂ ਲੈਣਾ ਚਾਹੀਦਾ ਹੈ ਤੇ ਉਹਨਾਂ ਨੂੰ ਵੀ ਇਸ ਪੰਡਾਲ 'ਚ ਹਰ ਕਿਥੇ ਵੀ ਜਿੱਥੇ ਸੇਵਾ ਹੁੰਦੀਆਂ ਆ, ਗੁਰਦੁਆਰੇ ਹੈ, ਮੰਦਰ ਹੈ, ਕਿੱਥੇ ਵੀ ਹੈ, ਉੱਥੇ ਜ਼ਰੂਰ ਕਰਨੀ ਚਾਹੀਦੀ ਹੈ ਤੇ ਆਪਣੇ ਮਾਤਾ ਪਿਤਾ ਕੋਲੋਂ ਥੋੜ੍ਹੀ ਜਿਹੀ ਸਿੱਖਿਆ ਜ਼ਰੂਰ ਲੈਣੀ ਚਾਹੀਦੀ।
ਵਕੀਲ ਸਾਹਿਬ, ਇੱਕ ਸਾਡੇ ਵਕੀਲ ਸਾਹਿਬ, ਸਾਡੇ ਦਸ਼ਮੇਸ਼ ਪਿਤਾ ਨੇ ਸਾਡੇ ਸਿੱਖ ਧਰਮ ਨੂੰ ਮਾਨਤਾ ਨੂੰ ਕਿਹਾ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਨਹੀਂ, ਪਰ ਜਦ ਸਾਡੇ ਸਿਧਾਂਤ ਤੋਂ ਅਸੀਂ ਭਟਕ ਚੁੱਕੇ ਹਾਂ। ਸਾਡੀਆਂ ਬੀਬੀਆਂ ਭੈਣਾਂ, ਅਸੀਂ ਜਿਹੜੇ ਅੰਮ੍ਰਿਤਧਾਰੀ ਵੀ ਹਾਂ ਜਾਂ ਗੈਰ ਅੰਮ੍ਰਿਤਧਾਰੀ ਵੀ ਹਾਂ, ਅਸੀਂ ਉਹ ਮਰਿਆਦਾ ਦੀ ਉਲੰਘਣਾ ਕਰਕੇ ਬੀੜੀ ਤਮਾਕੂ ਵਾਲਿਆਂ ਕੋਲ ਗੋਲਗੱਪੇ ਖਾਂਦੇ, ਕਿਉਂ ਖਾਂਦੇ?
ਇਹ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜੀ ਕਿਹਾ ਜੀ, ਜਿਹੜਾ ਬੰਦਾ ਆਪਣਾ ਧਰਮ ਛੱਡ ਦਿੰਦਾ ਆ, ਤਾਂ ਸਮਝ ਲਓ ਮਾਤਾ ਪਿਤਾ ਹੀ ਛੱਡ ਦਿੰਦਾ ਆ। ਪਿਓ ਸਾਡਾ ਇੱਕ ਆ, ਠੀਕ ਹੈ ਜੀ, ਤੇ ਧਰਮ ਸਾਡਾ ਇੱਕ ਆ। ਹਮੇਸ਼ਾ ਧਰਮ ਤੇ ਹੀ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸ਼ੁਭ ਨਾਂ ਕੀ ਜੀ?
ਗੁਰਦੇਵ ਸਿੰਘ ਜੀ।
ਹਾਂਜੀ, ਅੱਜ ਕੀ ਕਹਿਣਾ ਜੀ, ਜੋ ਆਪ
ਪਰਮਾਤਮਾ ਦੀ ਮਿਹਰ ਹੈ ਜੀ, ਬਾਬਾ ਜੀ ਦਾ ਜਨਮ ਦਿਨ ਹੈ, ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਸਾਰੇ ਬਾਰ ਦੇ ਜਿਹੜੇ ਮੈਂਬਰ ਆ, ਮੈਂਬਰ ਸਾਹਿਬਾਨ ਸ਼੍ਰੀ ਮਨਮੀਤ ਸਿੰਘ ਦੀ ਰਹਿਨੁਮਾਈ ਦੇ ਵਿੱਚ ਇਹ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਇਨਵਾਈਟ ਕਰਦੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਧੰਨਵਾਦ ਮੀਡੀਆ ਦਾ ਜਿਹੜਾ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦੇ ਜਨਮ ਦਿਹਾੜੇ ਤੇ ਅੱਜ ਮਨਮੀਤ ਸਿੰਘ ਹੋਣਾਂ ਨੇ ਜੋ ਉਪਰਾਲਾ ਕੀਤਾ ਹੈ ਲੰਗਰ ਦਾ ਤੇ ਕੌਫੀ ਦਾ, ਇਹ ਬਹੁਤ ਸ਼ਲਾਘਾਯੋਗ ਹੈ। ਮਨਮੀਤ ਹੋਣੀ ਹਰ ਸਾਲ ਹੀ ਨਾ ਗੁਰੂ ਪਾਤਸ਼ਾਹ ਇਹਨਾਂ ਦੇ ਬਾਬਾ ਜੀ ਦੇ ਜਨਮ ਦਿਨ ਦੇ ਉੱਤੇ ਇੱਥੇ ਲੰਗਰ ਵੀ ਲਾਉਂਦੇ ਨੇ ਤੇ ਕੌਫੀ ਦਾ ਪ੍ਰਬੰਧ ਵੀ ਕਰਦੇ ਨੇ। ਇਹ ਸਾਨੂੰ ਬਾਬਾ ਦੀਪ ਸਿੰਘ ਦੀ ਜਿਹੜੇ ਇਹ ਅਮਰ ਸ਼ਹੀਦ ਹੋਏ ਨੇ, ਇਹਨਾਂ ਦੀ ਜਿਹੜੀ ਸ਼ਹਾਦਤ ਹੋਈ ਇਹਨਾਂ ਦੀ, ਇਹ ਤੋਂ ਸਾਰੀ ਸਿੱਖ ਕੌਮ ਨੂੰ ਸੇਧ ਲੈਣੀ ਚਾਹੀਦੀ ਹੈ ਤੇ ਜੋ ਸਾਨੂੰ ਪੂਰਨੇ ਦੇ ਕੇ ਗਏ ਨੇ, ਉੱਥੇ ਸਾਨੂੰ ਚੱਲਣਾ ਚਾਹੀਦਾ ਹੈ।
ਲਈ ਸੰਗਤਾਂ ਨੂੰ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਸ਼ਹੀਦ ਸਿੱਖ ਪੰਥ ਦੇ ਰਾਖੇ ਬਾਬਾ ਦੀਪ ਸਿੰਘ ਜੀ ਦੀ ਜਨਮ ਦਿਹਾੜੇ ਤੇ ਅੱਜ ਸਮਾਗਮ ਹੋ ਰਹੇ ਨੇ ਜ਼ਿਲ੍ਹਾ ਕਚਹਿਰੀ 'ਚ। ਸਭ ਨੂੰ, ਆਪ ਜੀ ਨੂੰ ਬਹੁਤ ਬਹੁਤ ਵਧਾਈ। ਬੜਾ ਵਧੀਆ ਉਪਰਾਲਾ ਸਾਡੀ ਬਾਰ ਐਸੋਸੀਏਸ਼ਨ ਦਾ, ਪ੍ਰੈਸਰ ਸਰ ਦਾ, ਕੁਲਵਿੰਦਰ ਜੀ, ਸਾਰੇ ਮੈਡਮ ਛੀਨਾ ਨੇ, ਸਰਬਜੀਤ ਸਿੰਘ ਜੀ। ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਤੋਂ ਕਈ ਗੱਲਾਂ ਸਿੱਖਣ ਦੀ ਲੋੜ ਹੈ। ਜਿੱਥੇ ਬਾਬਾ ਜੀ ਨੇ ਪੰਥ ਦਾ ਰਾਖੀ ਵਾਸਤੇ ਆਪਣੀ ਸ਼ਹੀਦੀ ਪਾਈ, ਉੱਥੇ ਸੱਚ ਦੀ ਲੜਾਈ, ਨੇਕੀ ਦੀ ਲੜਾਈ ਵਾਸਤੇ ਬੜਾ ਯੋਗਦਾਨ ਹੈ। ਸਿੱਖ ਪੰਥ ਨੂੰ ਅੱਗੇ ਵਧਾਉਣ ਵਿੱਚ, ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਨੂੰ ਬਚਾਉਣ ਵਿੱਚ ਤੇ ਸਾਨੂੰ ਸਾਰਿਆਂ ਨੂੰ ਇੱਕ ਸੇਧ ਦਿੱਤੀ। ਇਸ ਦਿਹਾੜੇ ਤੇ ਸਾਨੂੰ ਇਹ ਗੱਲਾਂ ਯਾਦ ਕਰਨ ਦੀ ਲੋੜ ਹੈ। ਮਹਾਨ ਸ਼ਹੀਦ ਨੂੰ ਸ਼ਰਧਾਂਜਲੀ ਅਸਲੀ ਇਹੀ ਹੋਏਗੀ ਵੀ ਅਸੀਂ ਉਹਨਾਂ ਦੇ ਕਹੇ ਹੋਏ ਫਲਸਫੇ ਵੱਲ ਚੱਲੀਏ, ਸੱਚ ਦਾ ਸਾਥ ਹਮੇਸ਼ਾ ਦਈਏ ਤੇ ਇੱਕ ਪ੍ਰੇਰਨਾ ਲੈ ਕੇ ਸਿੱਖ ਪੰਥ ਦੇ ਨਾਲ ਜੁੜ ਕੇ ਤੇ ਮਹਾਰਾਜ ਗੁਰੂ ਰਾਮਦਾਸ ਦੇ ਪ੍ਰਵਚਨਾਂ ਨੂੰ ਹਮੇਸ਼ਾ ਯਾਦ ਰੱਖ ਕੇ ਇੱਕ ਚੰਗਾ ਤੇ ਸਫਲ ਜੀਵਨ ਬਤੀਤ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਬਾਰੇ ਕੀ ਕਹਿਣਾ ਤੁਸੀਂ, ਮੈਸੇਜ ਕੀ ਦੇਣਾ ਸੰਗਤ?
ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣੀ ਸ਼ਹਾਦਤ ਦਿੱਤੀ ਅਤੇ ਜੋ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਉਸ ਦਾ ਬਦਲਾ ਲਿਆ, ਉਹਨਾਂ ਦੀ ਸ਼ਹਾਦਤ ਅਤੇ ਸਿਜਦਾ ਨੂੰ ਸਲਾਮ ਕਰਦੇ ਹੋਏ ਹਰ ਸਾਲ ਹੀ ਅਸੀਂ ਕਚਹਿਰੀ ਕੰਪਲੈਕਸ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ। ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਬੇਅਦਬੀ ਤੋਂ ਬਾਅਦ ਉੱਥੇ ਆਪਣੇ ਪੂਰੇ ਸ਼ਹੀਦੀ ਜਥੇ ਦੇ ਨਾਲ ਚੱਲੇ ਸਨ ਅਤੇ ਜਦੋਂ ਉਹਨਾਂ ਨੇ ਆਪਣਾ ਉਹਨਾਂ ਦਾ ਸੀਸ ਵੀ ਤਲੀ ਨਾਲੋਂ ਅਲੱਗ ਹੋ ਗਿਆ ਤਾਂ ਉੱਥੇ ਇੱਕ ਖੜੇ ਲਾਗੇ ਸਿੰਘ ਨੇ ਆਖਿਆ ਕਿ ਹੱਲੇ ਤਾਂ ਸੁਦਾਸੁਰ 3 ਮੀਲ ਦੀ ਦੂਰੀ ਤੇ ਹੈ, ਤਾਂ ਬਾਬਾ ਜੀ ਦੇ ਮੁਖ ਵਿੱਚੋਂ ਆਵਾਜ਼ ਆਈ ਕਿ ਸਿੰਘ ਦਾ ਪ੍ਰਣ ਤੋੜ ਨਿਭੇਗਾ। ਬਾਬਾ ਜੀ ਨੇ ਆਪਣੀ ਖੱਬੀ ਤਲੀ ਦੇ ਉੱਤੇ ਸੀਸ ਰੱਖਿਆ ਅਤੇ ਸੱਜੇ ਹੱਥ ਦੇ ਨਾਲ 18 ਸੇਰ ਦਾ ਖੰਡਾ ਐਸਾ ਚਲਾਇਆ ਕਿ ਦੁਸ਼ਮਣ ਦੀਆਂ ਸਫਾਂ ਦੇ ਵਿੱਚ ਭਾਜੜਾਂ ਪਾ ਦਿੱਤੀਆਂ ਅਤੇ ਆਪਣਾ ਸੀਸ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤਾ, ਜਿਸ ਜਗ੍ਹਾ ਦਾ ਨਾਮ ਗੁਰਦੁਆਰਾ ਸ਼ਹੀਦ ਬੁੰਗਾ ਵਿਦਵਾਨ ਹੈ। ਤੇ ਜਿੱਥੇ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਹੈ, ਉੱਥੇ ਬਾਬਾ ਜੀ ਦਾ ਸੀਸ ਤਲੀ ਨਾਲੋਂ ਅਲੱਗ ਹੋਇਆ ਸੀ, ਧੜ ਨਾਲੋਂ।
ਤੇ ਬਾਬਾ ਜੀ ਦਾ ਜਨਮ ਕਿੱਥੇ ਹੋਇਆ ਜੀ?
ਬਾਬਾ ਜੀ ਦਾ ਜਨਮ ਪਿੰਡ ਪੋਹਵਿੰਡ, ਜ਼ਿਲ੍ਹਾ ਲਾਹੌਰ ਵਿਖੇ ਹੋਇਆ ਸੀ, ਜੋ ਕਿ ਪਹਿਲਾਂ ਜ਼ਿਲ੍ਹਾ ਅੰਮ੍ਰਿਤਸਰ ਅਤੇ ਹੁਣ ਜ਼ਿਲ੍ਹਾ ਤਰਨਤਾਰਨ ਹੈ।
ਤੇ ਇਹਨਾਂ ਦੇ ਪਿਤਾ ਜੀ ਤੇ ਮਾਤਾ ਜੀ ਦਾ ਨਾਂ ਕੀ ਜੀ?
ਇਹਨਾਂ ਦੇ ਪਿਤਾ ਜੀ ਦਾ ਨਾਮ ਭਾਈ ਭਗਤਾ ਜੀ ਅਤੇ ਮਾਤਾ ਜੀ ਦਾ ਨਾਮ ਜਿਊਣੀ ਜੀ ਸੀ।
ਤੇ ਇਹਨਾਂ ਜੰਗ ਜਦੋਂ ਪਹਿਲਾ ਯੁੱਧ ਕੀਤਾ, ਕਿੱਥੇ ਕੀਤਾ, ਕਦੋਂ ਕੀਤਾ ਜੀ?
ਇਹਨਾਂ ਨੇ ਜਿਹੜੀ ਆਪਣੀ ਜੰਗ ਲੜੀ ਹੈ, ਇਹਨਾਂ ਨੇ 11 ਨਵੰਬਰ 1757 ਈਸਵੀ ਦੇ ਵਿੱਚ ਲੜੀ ਆ, ਆਪਣੀ ਬੇਅਦਬੀ ਜਿਹੜੀ ਦਰਬਾਰ ਸਾਹਿਬ ਦੀ ਹੋਈ ਉਹਦੇ ਲਈ।
ਤੇ ਜਿਹੜਾ ਇਹਨਾਂ ਦਾ ਧੜ ਲੱਥਾ ਸੀ ਆਪਣੇ ਸਰੀਰ ਤੋਂ, ਉਹ ਕਿੱਥੇ ਧੜ ਲੱਥਾ ਸੀ ਇਹਨਾਂ ਦਾ ਜੀ?
ਇਹਨਾਂ ਦਾ ਜਿਹੜਾ ਧੜ ਲੱਥਾ ਸੀ, ਉੱਥੇ ਹੁਣ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਸੁਸ਼ੋਭਿਤ ਹੈ, ਜਿੱਥੋਂ ਉਹਦੀ ਸੇਵਾ ਜਿਹੜੀ ਹੈਗੀ ਨਿਹੰਗ ਜਥੇਬੰਦੀਆਂ ਕਰ ਰਹੀਆਂ ਨੇ।
ਤੇ ਇਹਨਾਂ ਦਾ ਸੰਸਕਾਰ ਕਿੱਥੇ ਕੀਤਾ ਗਿਆ ਜੀ?
ਬਾਬਾ ਜੀ ਦਾ ਸੰਸਕਾਰ ਜਿਹੜਾ ਹੈਗਾ ਉਹ ਸ਼ਹੀਦਗੰਜ ਗੁਰਦੁਆਰਾ ਜਿੱਥੇ ਸਥਾਪਿਤ ਹੈ ਉੱਥੇ ਕੀਤਾ ਗਿਆ ਸੀ। ਉੱਥੇ ਪਹਿਲਾਂ ਜਿਹੜੀ ਰਾਮਗੜ੍ਹੀਆ ਮਿਸਲ ਸਰਦਾਰਾਂ ਦੀਆਂ ਜਿਹੜੀ ਸਮਾਧਾਂ ਹੈਗੀਆਂ ਸੀ, ਉੱਥੇ ਕੀਤਾ ਗਿਆ ਸੀ।
ਤੇ ਇਹਨਾਂ ਦੇ ਨਾਲ ਜੰਗ ਦੇ ਵਿੱਚ ਕਿਹੜੇ ਕਿਹੜੇ ਯੋਧੇ ਸਨ, ਸ਼ਾਮਲ ਸਨ?
ਇਹਨਾਂ ਦੇ ਨਾਲ ਜਿਹੜੇ ਹੈਗੇ ਬਾਬਾ ਦੀਪ ਸਿੰਘ ਜੀ ਦੇ ਨਾਲ ਬਾਬਾ ਗੁਰਬਖਸ਼ ਸਿੰਘ ਜੀ ਸਨ, ਬਾਬਾ ਨੋਹ ਸਿੰਘ ਜੀ ਸਨ, ਬਾਬਾ ਸੰਤੋਖ ਸਿੰਘ ਜੀ ਸਨ ਅਤੇ ਬਾਬਾ ਬਲਵੰਤ ਸਿੰਘ ਜੀ, ਬਾਬਾ ਹਰਚਰਨ ਸਿੰਘ ਜੀ ਆਦਿ ਸਨ।
ਅੱਜ ਜੋ ਸਾਲਾਨਾ ਭੰਡਾਰਾ ਲਗਾਇਆ ਜਾ ਰਿਹਾ, ਜੋ ਲੰਗਰ ਲਾ ਰਿਹਾ ਗੁਰੂ ਸਾਹਿਬ ਦਾ, ਇਹ ਕਿੱਥੇ ਲਗਾਇਆ ਜਾ ਰਿਹਾ, ਕਿਹੜਾ ਇਲਾਕਾ ਜੀ?
ਇਹ ਜੀ ਕਚਹਿਰੀ ਕੰਪਲੈਕਸ ਵਿਖੇ ਲਗਾਇਆ ਜਾ ਰਿਹਾ।
ਤੇ ਇੱਥੇ ਜਦੋਂ ਅਰਦਾਸ ਕਦੋਂ ਹੋਣੀ ਹੈ ਜੀ, ਜਿਹੜੇ ਲੰਗਰ ਦੀ ਜਦੋਂ ਚਾਲੂ ਕਰਨਾ ਜੀ?
ਅਰਦਾਸ ਜਿਹੜੀ ਹੈਗੀ ਆ ਲਗਭਗ 1 ਵਜੇ ਕੀਤੀ ਜਾਏਗੀ ਜੀ।
ਤੇ ਅਰਦਾਸ
ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਪਨੇਸਰ, ਸਰਦਾਰ ਤਲਵਿੰਦਰ ਸਿੰਘ ਜੀ ਐਡਵੋਕੇਟ, ਸਰਦਾਰ ਸਰਬਜੀਤ ਸਿੰਘ ਜੀ ਅਤੇ ਮੈਡਮ ਸਤਿੰਦਰਜੀਤ ਕੌਰ ਜੀ ਛੀਨਾ ਸਾਰੇ ਇਸ ਅਰਦਾਸ 'ਚ ਸ਼ਾਮਲ ਹੋਣਗੇ।
ਤੇ ਅਰਦਾਸ ਦੇ ਵਿੱਚ ਜਦੋਂ ਕਰਨੀ ਆ ਤੁਸੀਂ, ਤੇ ਜਿਹੜੇ ਮਹਾਨ ਸ਼ਖਸੀਅਤਾਂ ਕੌਣ ਆਈਆਂ ਜਿਹੜੇ ਅਰਦਾਸ ਕਰਨ ਵਾਸਤੇ ਜੀ?
ਇਹਦੇ ਵਿੱਚ ਜੀ ਭਾਈ ਅਮਨਦੀਪ ਸਿੰਘ ਜੀ, ਮਹੰਤ ਅਮਨਦੀਪ ਸਿੰਘ ਜੀ ਆਏ ਨੇ, ਜਿਹੜੇ ਕਿ ਭਾਈ ਮਣੀ ਸਿੰਘ ਗੁਰਦੁਆਰੇ ਦੇ ਮੁਖੀ ਨੇ।
ਕਿ ਜਿਹੜੀ ਅਰਦਾਸ ਕਰਨ ਤੋਂ ਬਾਅਦ ਜਿਹੜਾ ਗੁਰੂ ਸਾਹਿਬ ਦਾ ਟੁੱਟ ਲੰਗਰ ਪ੍ਰਸ਼ਾਦ ਕੀ ਕੀ ਬਣਾਇਆ ਜਾ ਰਿਹਾ ਜੀ?
ਉਹਦੇ ਵਿੱਚ ਜੀ ਦਾਲ ਹੈਗੀ ਆ, ਉਹਦੇ 'ਚ ਰੁਮਾਲੀ ਰੋਟੀ ਆ, ਕੜਾਹ ਪ੍ਰਸ਼ਾਦ ਹੈਗਾ ਆ ਤੇ ਹੋਰ ਜਿਹੜਾ ਹੈਗਾ ਉਹਦੇ ਨਾਲ ਪਹਿਲੋਂ ਜਿਹੜਾ ਕੌਫੀ ਦਾ ਲੰਗਰ ਲਗਾਇਆ ਗਿਆ।
ਇਹ ਹੋਰ ਇਹ ਤੋਂ ਸੰਗਤ ਨੂੰ ਕੀ ਇੱਕ ਮੈਸੇਜ ਕੀ ਦੇਣਾ ਜੀ ਆਪਾਂ?
ਸੰਗਤ ਨੂੰ ਆਹੀ ਮੈਸੇਜ ਮੈਂ ਦੇਣਾ ਚਾਹੁੰਦਾ ਕਿ ਜਿੱਥੇ ਵੀ ਆਪਾਂ ਗੁਰੂ ਸਾਹਿਬਾਨ ਦੇ ਜਿੱਥੇ ਵੀ ਸਥਾਨ ਬਣੇ ਨੇ, ਉੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਜਾਓ ਅਤੇ ਪੂਰੀ ਮੰਨਤਾ ਦੇ ਨਾਲ ਜਾਓ ਤੇ ਪੂਰੀ ਮਰਿਆਦਾ ਜਿਹੜੀ ਹੈਗੀ ਉਹਨੂੰ ਕਾਇਮ ਰੱਖ ਕੇ ਸਾਰੇ ਕੰਮ ਕਰੋ।
ਅੱਛਾ ਸਰ ਜੀ, ਇੱਕ ਸਰ ਜੀ, ਇੱਕ
ਪ੍ਰਧਾਨ ਜੀ।
ਆ ਜਾਓ ਜੀ।
ਬੋਲੇ ਸੋ ਨਿਹਾਲ।
ਵਿੱਕੀ ਮਹਿਰਾ ਜੀ ਸੈਕਟਰੀ। ਆਜੋ ਘੁੰਮਣ ਸਾਹਿਬ, ਘੁੰਮਣ ਸਾਹਿਬ ਵਾਈਸ ਪ੍ਰਧਾਨ ਰਾਜਦੀਪ ਘੁੰਮਣ ਜੀ। ਬੋਲੇ ਸੋ ਨਿਹਾਲ। ਰਕੇਸ਼ ਸ਼ਰਮਾ ਜੀ ਟ੍ਰੈਜ਼ਰਰ। ਬੋਲੇ ਸੋ ਨਿਹਾਲ।
ਇਸ ਪ੍ਰੋਗਰਾਮ ਦੇ ਸੰਚਾਲਕ ਨੇ, ਉਹਨਾਂ ਨੂੰ ਸਰੋਪਾ।
ਬਾਬਾ।
ਸਤਿ ਸ੍ਰੀ ਅਕਾਲ।
ਸਨਪ੍ਰੀਤ ਸਿੰਘ ਜੀ ਮਾਨ, ਜੋ ਕਿ ਜਦੋਂ ਵੀ ਦਾਸ ਉਹਨਾਂ ਨੂੰ ਯਾਦ ਕਰਦਾ ਹੈ, ਹਰ ਜਗ੍ਹਾ ਤੇ ਸ਼ਾਮਲ ਹੁੰਦੇ ਹਨ। ਪ੍ਰਧਾਨ ਜੀ ਨੂੰ ਬੇਨਤੀ ਹੈ ਕਿ ਸਨਪ੍ਰੀਤ ਜੀ ਨੂੰ ਸਰੋਪਾਊ ਦੇਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਸਰਦਾਰ ਇੰਦਰਜੀਤ ਸਿੰਘ ਜੀ ਅੜੀ, ਉਹਨਾਂ ਦਾ ਵੀ ਦਾਸ ਦੇ ਨਾਲ ਬਹੁਤ ਪਿਆਰ ਹੈ, ਹਰ ਜਗ੍ਹਾ ਤੇ ਸ਼ਾਮਲ ਹੁੰਦੇ ਨੇ ਜਦੋਂ ਵੀ ਉਹਨਾਂ ਨੂੰ ਯਾਦ ਕਰੀਦਾ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਕਟਾਰੀਆ ਸਾਹਿਬ, ਰਾਜਨ ਕਟਾਰੀਆ ਜੀ। ਬੋਲੇ ਸੋ ਨਿਹਾਲ।
ਇੰਦਰਜੀਤ ਸਿੰਘ ਫੁੱਲ।
ਇੰਦਰਜੀਤ ਸਿੰਘ ਫੁੱਲ ਜੀ। ਬੋਲੇ ਸੋ ਨਿਹਾਲ। ਸੌਰਵ ਸ਼ਰਮਾ ਜੀ, ਜੁਆਇੰਟ ਸੈਕਟਰੀ, ਬੇਦਰ ਮੈਂਬਰ। ਸਤਿ ਸ੍ਰੀ ਅਕਾਲ। ਸਰਦਾਰ ਤਲਵਿੰਦਰ ਸਿੰਘ ਜੀ ਐਡਵੋਕੇਟ, ਸੀਨੀਅਰ ਐਡਵੋਕੇਟ ਸਰਦਾਰ ਤਲਵਿੰਦਰ ਸਿੰਘ ਜੀ। ਵਾਹਿਗੁਰੂ।